ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਲਟੋ, ਡਸਟਰ ਤੇ ਸਵਿਫਟ ਗੱਡੀਆਂ ਰਹਿਣ ਵਾਲੀਆਂ ਨੇ। ਹੱਥ ਬੰਨ੍ਹ ਕੇ ਰਿਕਵੈਸਟ ਆ ਬਾਈ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਤੁਸੀਂ ਗੱਡੀ ਆਪਣੇ ਵਾਸਤੇ ਲੱਭ ਰਹੇ ਹੋ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਜੀ ਕੇ ਕਾਰ ਬਾਜ਼ਾਰ ਬਰਨਾਲਾ, ਹੰਡਿਆਏ ਵਾਲੇ ਟੀ ਪੁਆਇੰਟ ਤੋਂ ਜਦੋਂ ਬਰਨਾਲੇ ਵੱਲ ਐਂਟਰ ਹੁੰਦੇ ਹਾਂ, ਸਾਹਮਣੇ ਬਾਈ ਦੀ ਲੋਕੇਸ਼ਨ ਆ ਜੀ ਕੇ ਕਾਰ ਬਾਜ਼ਾਰ ਬਰਨਾਲਾ। ਪਹਿਲੀ ਗੱਡੀ ਆ ਗਈ ਜੀ, ਡਸਟਰ ਗੱਡੀ ਆ, ਵਾਈਟ ਕਲਰ ਆ, ਦੋ ਲੱਖ ਵੀਹ ਹਜ਼ਾਰ ਰੁਪਈਆ ਗੱਡੀ ਦੀ ਡਿਮਾਂਡ ਆ। ਡਸਟਰ ਗੱਡੀ ਤੇਰਾਂ ਮਾਡਲ, ਠੀਕ ਆ ਨਾ ਜੀ? ਦੇਖ ਸਕਦੇ ਹੋ ਫਰੰਟ ਵਿਊ ਬਿਲਕੁਲ ਓਕੇ ਆ, ਹਰਿਆਣਾ ਨੰਬਰ ਆ। ਟਾਇਰ ਟੂਰ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ। ਇਸ ਚੈਨਲ ਨੂੰ ਸਬਸਕ੍ਰਾਈਬ ਮੇਰਾ ਭਰਾ ਜ਼ਰੂਰ ਕਰ ਲਿਓ। ਆ ਟਾਇਰ ਦੇਖ ਲਓ ਗੱਡੀ ਦੇ, ਟਾਇਰ ਬਿਲਕੁਲ ਵਧੀਆ ਪਏ ਨੇਗੇ, ਕੋਈ ਕਮੀ ਨਹੀਂ ਗੱਡੀ ਦੇ ਵਿੱਚ। ਵਿੱਚੋਂ ਇੰਟੀਰੀਅਰ ਦੇਖ ਲਓ, ਚੈੱਕ ਕਰੋ ਇੱਕ ਵਾਰੀ, ਵਿੱਚੋਂ ਇੰਟੀਰੀਅਰ ਬਿਲਕੁਲ ਤਾਜ਼ਾ ਤੇ ਨਿਊ ਪਿਆ ਗਾ ਜੀ, ਕੋਈ ਸਕ੍ਰੈਚ ਨਹੀਂ। ਸੀਟ ਕਵਰ ਬਿਲਕੁਲ ਨਵੇਂ ਪਏ ਨੇ ਗੱਡੀ ਦੇ। ਆ ਪਿੱਲਰ ਵਗੈਰਾ ਦੇਖ ਸਕਦੇ ਹੋ, ਚੈੱਕ ਕਰ ਲਓ। ਡਸਟਰ ਗੱਡੀ ਆ ਜੀ, ਦੋ ਲੱਖ ਵੀਹ ਹਜ਼ਾਰ ਰੁਪਏ ਚੋਂ ਤੁਹਾਨੂੰ ਮਾਣ ਤਾਣ ਜ਼ਰੂਰ ਹੋ ਜੂ। ਆ ਕੇ ਆਪਣੇ ਸਲਾਹਕਾਰ ਨੂੰ ਨਾਲ ਲਿਆ ਕੇ, ਕਿਸੇ ਮਿਸਤਰੀ ਨੂੰ ਨਾਲ ਲਿਆ ਕੇ ਤੁਸੀਂ ਤਸੱਲੀ ਨਾਲ ਗੱਡੀ ਬਾਈ ਤੋਂ ਪਰਚੇਜ ਕਰ ਸਕਦੇ ਹੋ। ਅਤੇ ਨੈਕਸਟ ਗੱਡੀ ਆਪਣੇ ਕੋਲੇ ਆ ਗਈ ਜੀ ਆਲਟੋ, ਦੋ ਹਜ਼ਾਰ ਨੌ ਦਾ ਇਹ ਮਾਡਲ ਆ ਜੀ, ਪੰਜਾਬ ਨੰਬਰ ਗੱਡੀ ਆ ਜੀ। ਦੇਖ ਸਕਦੇ ਹੋ ਗੱਡੀ, ਫਰੰਟ ਵਿਊ ਦੇਖ ਲਓ, ਕੋਈ ਸਕ੍ਰੈਚ ਨਹੀਂ ਗੱਡੀ ਦੇ, ਮਾੜੀ ਮੋਟੀ ਟਚਿੰਗ ਜ਼ਰੂਰ ਹੋ ਸਕਦੀ ਆ। ਬੰਪਰ ਵਗੈਰਾ ਬਿਲਕੁਲ ਸਹੀ ਪਿਆ ਗੱਡੀ ਦਾ। ਵਿੱਚੋਂ ਤੁਹਾਨੂੰ ਦਿਖਾਵਾਂਗੇ ਗੱਡੀ। ਗੱਡੀ ਦੇ ਟਾਇਰ ਦੇਖ ਲਓ ਇੱਕ ਵਾਰ, ਟਾਇਰ ਵਧੀਆ ਪਏ ਨੇ ਗੱਡੀ ਦੇ। ਅਤੇ ਨੇੜਿਓਂ ਨਿਗਾਹ ਮਰਵਾ ਦਿੰਦੇ ਹਾਂ। ਵਿੱਚੋਂ ਇੰਟੀਰੀਅਰ ਦੇਖੋ, ਬਿਲਕੁਲ ਨੀਟ ਐਂਡ ਕਲੀਨ ਪਿਆ ਜੀ। ਇੰਜਣ ਗੇਅਰ ਗੱਡੀ ਦਾ ਬਿਲਕੁਲ ਓਕੇ ਆ, ਏਸੀ ਹੀਟਰ ਬਿਲਕੁਲ ਓਕੇ ਆ, ਚਾਰੋਂ ਸੀਟ ਕਵਰ ਗੱਡੀ ਦੇ ਵਧੀਆ ਪਏ ਨੇ ਜੀ। ਅਤੇ ਬੈਕ ਸਾਈਡ ਦੇਖ ਲਓ ਇੱਕ ਵਾਰੀ, ਪੰਜਾਬ ਨੰਬਰ ਗੱਡੀ ਹੈ ਜੀ। ਆਲਟੋ ਸਰਦੀਆਂ ਦੇ ਵਿੱਚ ਭਾਲੀ ਨਹੀਂ ਆਉਂਦੀ। ਇਹਦਾ ਰੇਟ ਹੈਗਾ ਜੀ ਕੁੱਲ ਅਠਾਸੀ ਹਜ਼ਾਰ ਰੁਪਏ ਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜੂ। ਆਪਣੇ ਸਲਾਹਕਾਰ ਨੂੰ ਨਾਲ ਲਿਆ ਕੇ, ਮਿਸਤਰੀ ਨੂੰ ਨਾਲ ਲਿਆ ਕੇ ਤੁਸੀਂ ਬਾਈ ਤੋਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ। ਦੇਖ ਸਕਦੇ ਹੋ ਜੀ, ਗੱਡੀ ਬਿਲਕੁਲ ਸਾਫ਼ ਸੁਥਰੀ ਗੱਡੀ ਪਈ ਆ। ਨੈਕਸਟ ਗੱਡੀ ਆਪਣੇ ਕੋਲੇ ਆ ਗਈ ਜੀ Varna fluidic, ਦੋ ਹਜ਼ਾਰ ਬਾਰਾਂ ਦਾ ਇਹ ਮਾਡਲ ਆ ਜੀ। ਦੇਖ ਸਕਦੇ ਹੋ ਸਕ੍ਰੈਚਲੈਸ ਗੱਡੀ ਆ, ਕੋਈ ਸਕ੍ਰੈਚ ਨਹੀਂ, ਗੱਡੀ ਸਾਫ਼ ਸੁਥਰੀ ਗੱਡੀ ਪਈ ਆ ਜੀ। ਅਤੇ ਇੱਕ ਵਾਰੀ ਦੇਖੋ ਜੀ, ਹਰਿਆਣਾ ਨੰਬਰ ਗੱਡੀ ਆ, ਤੁਹਾਨੂੰ ਰੇਟ ਵਗੈਰਾ ਦੱਸਾਂਗੇ। ਗੱਡੀ ਦੇਖ ਲਓ ਇੱਕ ਵਾਰੀ, ਚੈੱਕ ਕਰ ਲਓ। ਬੋਨਟ 'ਤੇ ਕੋਈ ਸਕ੍ਰੈਚ ਨਹੀਂ, ਕੋਈ ਬੰਪਰਾਂ 'ਤੇ ਸਕ੍ਰੈਚ ਨਹੀਂ, ਕੋਈ ਡੋਰਾਂ 'ਤੇ ਸਕ੍ਰੈਚ ਨਹੀਂ, ਬਿਲਕੁਲ ਨਵੀਂ ਗੱਡੀ ਪਈ ਹੈ ਜੀ। ਟਾਇਰ ਵਧੀਆ ਪਏ ਨੇ, ਗੱਡੀ ਆ ਕੇ ਤੁਸੀਂ ਚੈੱਕ ਕਰਕੇ ਪਰਚੇਜ ਕਰ ਸਕਦੇ ਹੋ। ਇੱਥੇ ਧੂੜ ਮਿੱਟੀ ਜ਼ਿਆਦਾ ਉੱਡਦੀ ਆ, ਇਹ ਨਹੀਂ ਵੀ ਚਮਕਾਈ ਖੜ੍ਹੀ ਆ, ਇਹ ਧੋਣ ਵਾਲੀ ਖੜ੍ਹੀ ਆ ਗੱਡੀ, ਤੁਹਾਨੂੰ ਭਰਾਵੋ ਪਹਿਲਾਂ ਦੱਸ ਦੇਣਾ ਮੈਂ। ਅਤੇ ਆਹ ਇੰਡੀਕੇਟਰ ਜ਼ਰੂਰ ਟੁੱਟਿਆ ਹੋਇਆ, ਇਹ ਪੈ ਜੂ, ਕੋਈ ਗੱਲ ਨਹੀਂ, ਕਹੋਗੇ ਤਾਂ ਬਾਈ ਪਵਾ ਕੇ ਦੇ ਦੂਗਾ। ਕਰੋਮ ਕਰਾਮ ਲੱਗੀ ਵੀ ਆ ਵਧੀਆ ਡੋਰਾਂ 'ਤੇ, ਦੇਖ ਸਕਦੇ ਹੋ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ। ਇੰਜਨ ਗੇਅਰ ਗੱਡੀ ਦਾ ਬਿਲਕੁਲ ਓਕੇ ਆ, ਏਸੀ ਹੀਟਰ, ਸੀਟ ਕਵਰ ਬਿਲਕੁਲ ਨਿਊ ਪਏ ਨੇ ਗੱਡੀ ਦੇ। ਆ ਕੇ ਤੁਸੀਂ ਚੈੱਕ ਕਰਕੇ ਪੂਰੀ ਤਸੱਲੀ ਨਾਲ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਗੱਡੀ ਬਾਈ ਤੋਂ ਤੁਸੀਂ ਪਰਚੇਜ ਕਰ ਸਕਦੇ ਹੋ। ਇਹ ਵਰਨਾ ਦਾ ਰੇਟ ਹੈਗਾ ਜੀ ਦੋ ਲੱਖ ਰੁਪਈਆ। ਦੋ ਲੱਖ ਰੁਪਏ ਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਦੇਖ ਸਕਦੇ ਹੋ, ਕੁੱਲ ਦੋ ਲੱਖ ਰੁਪਈਆ ਡਿਮਾਂਡ ਰੱਖੀ ਹੋਈ ਆ। ਹਰਿਆਣਾ ਨੰਬਰ ਆ, ਵਰਨਾ ਵਾਲਾ ਬਾਰਾਂ ਮਾਡਲ।
ਹਾਂਜੀ, ਨੈਕਸਟ ਗੱਡੀ ਆ ਗਈ Swift V D I, ਦੋ ਹਜ਼ਾਰ ਨੌਂ ਦਾ ਇਹ ਮਾਡਲ ਆ ਜੀ। ਦੇਖ ਸਕਦੇ ਹੋ, ਵਾਈਟ ਕਲਰ ਆ, ਪੰਜਾਬ ਨੰਬਰ ਗੱਡੀ ਆ ਜੀ ਅਤੇ ਦੋ ਹਜ਼ਾਰ ਨੌਂ ਦਾ ਇਹ ਮਾਡਲ ਆ, ਡੀਜ਼ਲ ਇੰਜਣ ਆ। ਪਾਸਿੰਗ ਗੱਡੀ ਦੀ ਉਨੱਤੀ ਤੱਕ ਕਰਵਾ ਕੇ ਦੇਣਗੇ ਜੀ ਤੁਹਾਨੂੰ। ਅਤੇ ਦੇਖ ਸਕਦੇ ਹੋ, ਗੱਡੀ ਬਿਲਕੁਲ ਓਕੇ ਪਈ ਆ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਬਾਈਆਂ ਕੋਲੇ ਇਸ ਟਾਈਮ ਅਵੇਲੇਬਲ ਖੜ੍ਹੀ ਆ ਗੱਡੀ। ਦੇਖ ਸਕਦੇ ਹੋ, ਧੋਣ ਵਾਲੀ ਜ਼ਰੂਰ ਖੜ੍ਹੀ ਆ, ਧੂੜ ਮਿੱਟੀ ਇਹਨਾਂ 'ਤੇ ਫੁੱਲ ਪਈ ਵੀ ਆ। ਇਹ ਨਹੀਂ ਤੁਹਾਨੂੰ ਕਹਿੰਦਾ ਚਮਕਾਈਆਂ ਖੜ੍ਹੀਆਂ ਨੇ, ਧੋ ਕੇ ਤਾਂ ਇਹ ਗੱਡੀਆਂ ਪੂਰੀਆਂ ਚਮਕ ਜਾਣੀਆਂ ਨੇਗੀਆਂ। ਧੂੜ ਮਿੱਟੀ ਬਹੁਤ ਜ਼ਿਆਦਾ ਉੱਡਦੀ ਆ, ਇੱਥੇ ਭਰੀ ਪਈ ਆ ਗੱਡੀ ਧੂੜ ਮਿੱਟੀ ਨਾਲ। ਅਤੇ ਦੇਖ ਸਕਦੇ ਹੋ, ਟਾਇਰ ਟੂਰ ਬਿਲਕੁਲ ਬ੍ਰੈਂਡ ਨਿਊ ਪਏ ਨੇ। ਵਿੱਚੋਂ ਇੰਟੀਰੀਅਰ ਦੇਖ ਲਓ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਪਿਆ, ਸੀਟ ਕਵਰ ਵਧੀਆ ਪਏ ਨੇ, ਪਿੱਲਰ ਵਗੈਰਾ ਓਕੇ ਆ। ਮੇਜਰ ਐਕਸੀਡੈਂਟ ਕੋਈ ਵੀ ਨਹੀਂ ਹੈਗੀ ਗੱਡੀ। ਆ ਕੇ ਚੈੱਕ ਕਰਕੇ ਗੱਡੀ ਤੁਸੀਂ ਬਾਈ ਤੋਂ ਪਰਚੇਜ ਕਰ ਸਕਦੇ ਹੋ। ਰੇਟ ਜੇ ਤੁਹਾਨੂੰ ਦੱਸ ਦੱਸ ਦਿਆਂ, ਗੱਡੀ ਦਾ ਰੇਟ ਹੈਗਾ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਮੌਕੇ ਦਾ ਰੇਟ ਆ। ਮੌਕੇ 'ਤੇ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਦੇਖ ਸਕਦੇ ਹੋ, ਸਵਿਫਟ ਦੋ ਹਜ਼ਾਰ ਨੌ ਮਾਡਲ ਤੁਹਾਨੂੰ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਮਿਲ ਰਹੀ ਆ, ਉਨੱਤੀ ਤੱਕ ਗੱਡੀ ਦੀ ਪਾਸਿੰਗ ਕਰਵਾ ਕੇ।
ਹਾਂਜੀ, ਨੈਕਸਟ ਗੱਡੀ ਹੋਂਡਾ ਅਮੇਜ ਆ ਗਈ, ਦੋ ਹਜ਼ਾਰ ਚੌਦਾਂ ਦਾ ਇਹ ਮਾਡਲ ਆ। ਦੇਖ ਸਕਦੇ ਹੋ, ਬਿਲਕੁਲ ਓਕੇ ਆ, ਪੰਜਾਬ ਨੰਬਰ ਗੱਡੀ ਆ। ਇਹ ਰੇਟ ਗੱਡੀ ਦਾ ਰੱਖਿਆ ਹੋਇਆ ਸਿਰਫ ਢਾਈ ਲੱਖ ਰੁਪਇਆ, ਲੋਨ ਗੱਡੀ ਦੇ ਉੱਪਰ ਹੋ ਜਾਊਗਾ ਜੀ। ਹੋਂਡਾ ਅਮੇਜ ਚੌਦਾਂ ਮਾਡਲ, ਢਾਈ ਲੱਖ ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਗੱਡੀ ਦਾ ਸੋਹਣਾ ਨੰਬਰ ਆ ਜੀ, ਦੇਖ ਸਕਦੇ ਹੋ। ਅਤੇ ਪਿੱਛੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ, ਟਾਇਰ ਟੂਰ ਬਿਲਕੁਲ ਓਕੇ ਪਿਆ ਗੱਡੀ ਦੇ, ਕੋਈ ਕਮੀ ਨਹੀਂ ਹੈਗੀ ਗੱਡੀ ਦੇ ਵਿੱਚ। ਜਾਣੀ ਆ ਕੇ ਤੁਸੀਂ ਚੈੱਕ ਕਰਕੇ, ਆਪਣੇ ਸਲਾਹਕਾਰ ਨੂੰ ਨਾਲ ਲਿਆ ਕੇ, ਮਿਸਤਰੀ ਨੂੰ ਨਾਲ ਲਿਆ ਕੇ ਗੱਡੀ ਤੁਸੀਂ ਬਾਈ ਤੋਂ ਪਰਚੇਜ ਕਰ ਸਕਦੇ ਹੋ। ਜੀ ਕੇ ਕਾਰ ਬਾਜ਼ਾਰ ਦੇ ਉੱਪਰ ਗੱਡੀ ਖੜ੍ਹੀ ਹੈ ਜੀ। ਵਿੱਚ Android touch player, back camera, seat cover ਬਿਲਕੁਲ ਓਕੇ ਪਿਆ, ਏ ਸੀ ਹੀਟਰ ਬਿਲਕੁਲ ਓਕੇ ਆ ਗੱਡੀ ਦਾ। ਅਤੇ ਆਹ ਸੀ ਅੱਜ ਦੀ ਆਪਣੀ ਵੀਡੀਓ। ਇਦੂ ਅਗਲੀ 'ਚ ਆਪਾਂ ਆਲਟੋ ਵਗੈਰਾ ਹੋਰ ਦਿਖਾਵਾਂਗੇ, ਸਵਿਫਟ ਗੱਡੀਆਂ ਖੜ੍ਹੀਆਂ ਨੇ ਬਾਈਆਂ ਕੋਲੇ। ਅਤੇ ਵੀਡੀਓ ਚੰਗੀ ਲੱਗੀ, ਸ਼ੇਅਰ ਗਰੁੱਪਾਂ 'ਚ, WhatsApp 'ਤੇ ਗਰੁੱਪਾਂ 'ਚ ਸ਼ੇਅਰ ਅਤੇ ਲਾਇਕ ਵੀਡੀਓ ਨੂੰ ਜ਼ਰੂਰ ਕਰ ਦਿਓ। ਚੈਨਲ ਆਪਣਾ ਸਬਸਕ੍ਰਾਈਬ ਕਰਕੇ ਰੱਖ ਲਿਓ ਜੇਕਰ ਤੁਸੀਂ ਗੱਡੀ ਲੱਭ ਰਹੇ ਹੋ। ਧੰਨਵਾਦ। Thank.